थे और फिर कहते हैं वो मेरी तकदीर लिख देंगे। तो उसमें एक शेर सुनाऊं, वीडियो बनाओ, उसको टैग करना। पिछले साल मेरी तकदीर ने कईयों के गुरूर हैं तोड़े, अब तुझे कम बैक करना पड़ेगा, बैक करना पड़ेगा, तुझे कम बैक करना पड़ेगा।
ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟਸ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਸੋ ਅੱਜ ਦੀ ਇਸ ਅਪਡੇਟ ਦੇ ਵਿੱਚ ਗੱਲ ਕਰਾਂਗੇ ਰੈਪਰ Honey ਸਿੰਘ ਦੀ। ਮਸ਼ਹੂਰ ਰੈਪਰ Honey ਸਿੰਘ ਨੇ ਕੱਸਿਆ Badshah ਤੇ ਤੰਜ। ਮਸ਼ਹੂਰ ਰੈਪਰ yo yo Honey Singh ਆਪਣੀ ਬਿਮਾਰੀ ਦੇ ਕਾਰਨ ਲੰਬੇ ਸਮੇਂ ਤੋਂ ਗਾਇਬ ਸੀ, ਪਰ ਜਿਵੇਂ ਹੀ ਉਸਨੇ ਵਾਪਸੀ ਕੀਤੀ, ਉਸਨੇ ਹਲਚਲ ਮਚਾ ਦਿੱਤੀ। Honey ਸਿੰਘ ਪਹਿਲਾਂ ਨਾਲੋਂ ਵੀ ਜ਼ਿਆਦਾ ਧਮਾਕੇਦਾਰ ਗੀਤਾਂ ਦੇ ਨਾਲ ਵਾਪਸ ਆ ਰਹੇ ਨੇ। ਉਸਦੇ ਲਾਈਵ ਸੰਗੀਤ ਸਮਾਰੋਹ 'ਚ ਸ਼ਾਮਿਲ ਹੋਣ ਦੇ ਲਈ ਹਜ਼ਾਰਾਂ ਲੋਕ ਇਕੱਠੇ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ Honey ਸਿੰਘ ਸਿਰਫ ਆਪਣੇ ਗੀਤਾਂ ਲਈ ਹੀ ਨਹੀਂ, ਸਗੋਂ ਆਪਣੀ ਨਿੱਜੀ ਜ਼ਿੰਦਗੀ ਲਈ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ Badshah ਤੇ Honey ਸਿੰਘ ਵਿਚਕਾਰ ਮਤਭੇਦ ਕਿਸੇ ਨਾ ਕਿਸੇ ਕਾਰਨ ਕਰਕੇ ਸਮੇਂ-ਸਮੇਂ ਤੇ ਸੁਰਖੀਆਂ ਬਣ ਜਾਂਦਾ ਹੈ। ਇਸ ਦੇ ਨਾਲ ਹੀ ਹਾਲ ਹੀ ਦੇ ਵਿੱਚ ਇੱਕ ਸੰਗੀਤ ਸਮਾਰੋਹ ਦੇ ਵਿੱਚ Honey ਸਿੰਘ ਨੇ ਫਿਰ ਕੁਝ ਅਜਿਹਾ ਕਿਹਾ ਜਿਸ ਨੂੰ ਲੋਕ ਸਿੱਧੇ ਤੌਰ ਤੇ Badshah ਦੇ ਨਾਲ ਜੋੜ ਰਹੇ ਨੇ। ਦਰਅਸਲ ਕਨਸਰਟ ਦੇ ਵਿੱਚ Honey ਸਿੰਘ ਨੇ Badshah ਦਾ ਨਾਮ ਲਏ ਬਿਨਾਂ ਕਿਹਾ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਉਹ ਮੇਰਾ ਭਰਾ ਹੈ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਮੈਂ ਵਾਪਸੀ ਨਹੀਂ ਕਰਾਂਗਾ, ਫਿਰ ਉਹ ਕਹਿੰਦਾ ਹੈ ਕਿ ਉਹ ਮੇਰੇ ਗੀਤ ਲਿਖਦਾ ਹੈ ਅਤੇ ਫਿਰ ਉਹ ਕਹਿੰਦਾ ਹੈ ਕਿ ਉਹ ਮੇਰੀ ਕਿਸਮਤ ਵੀ ਲਿਖੇਗਾ। ਅੱਗੇ Honey ਸਿੰਘ ਪ੍ਰਸ਼ੰਸਕਾਂ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਦੋਹਰਾ ਸੁਣਾਉਣ ਦਿਓ, ਮੇਰੀ ਕਿਸਮਤ ਨੇ ਕਈਆਂ ਦਾ ਹੰਕਾਰ ਤੋੜ ਦਿੱਤਾ ਹੈ, ਹੁਣ ਤੈਨੂੰ ਮੁੜ ਕਮਬੈਕ ਕਰਨਾ ਪਏਗਾ। ਦੱਸ ਦਈਏ ਕਿ ਇਸ ਵੀਡੀਓ 'ਚ Honey ਸਿੰਘ ਦੇ ਨਾਲ ਰਫਤਾਰ ਵੀ ਨਜ਼ਰ ਆ ਰਹੇ ਨੇ। Honey ਸਿੰਘ ਦੇ ਇਹ ਸ਼ਬਦ ਸੁਣ ਕੇ ਉਹ ਆਪਣਾ ਹਾਸਾ ਨਹੀਂ ਰੋਕ ਸਕਿਆ ਤੇ ਕਨਸਰਟ ਦੇ ਵਿੱਚ ਮੌਜੂਦ ਦਰਸ਼ਕ ਉੱਚੀ ਉੱਚੀ ਚੀਕਣ ਲੱਗ ਪਏ। ਤੁਹਾਨੂੰ ਦੱਸ ਦਈਏ ਕਿ Honey ਸਿੰਘ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਰਾਖੀ ਸਾਵੰਤ ਨੇ ਵੀ ਇਸ ਵੀਡੀਓ ਤੇ ਫਾਇਰ ਇਮੋਜੀ ਬਣਾ ਕੇ ਟਿੱਪਣੀ ਕੀਤੀ। ਟਿੱਪਣੀ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ ਕਿ ਸ਼ੇਰ ਵਾਪਸ ਆ ਗਿਆ, ਜਦੋਂ ਕਿ ਇੱਕ ਹੋਰ ਨੇ ਲਿਖਿਆ ਕਿ ਬਿਨਾਂ ਕੋਈ ਨਾਮ ਲਏ ਬਹੁਤ ਕੁਝ ਕਿਹਾ। ਸੋ ਇਸ ਗੱਲ ਨੂੰ ਲੋਕ Badshah ਦੇ ਨਾਲ ਜੋੜ ਕੇ ਗੱਲ ਕਰ ਰਹੇ ਨੇ ਕਿ Honey ਸਿੰਘ ਨੇ Badshah ਦੇ ਉੱਪਰ ਇਹ ਤੰਜ ਕੱਸਿਆ ਹੈ। ਗਾਇਕ Guru randhawa ਹੋਏ ਜ਼ਖਮੀ। ਗਾਇਕ ਅਤੇ ਅਦਾਕਾਰ Guru randhawa ਫਿਲਮ ਸ਼ੌਂਕੀ ਸਰਦਾਰ 'ਚ ਸਟੰਟ ਕਰਦੇ ਸਮੇਂ ਜ਼ਖਮੀ ਹੋ ਗਏ। ਗਾਇਕ ਨੇ ਸੋਸ਼ਲ ਮੀਡੀਆ ਤੇ ਇੱਕ ਫੋਟੋ ਵੀ ਪੋਸਟ ਕੀਤੀ ਹੈ ਔਰ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਫੋਟੋ ਦੇ ਨਾਲ ਕੈਪਸ਼ਨ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੇਰਾ ਪਹਿਲਾ ਸਟੰਟ, ਮੇਰੀ ਪਹਿਲੀ ਸੱਟ, ਪਰ ਮੇਰਾ ਹੌਸਲਾ ਅਟੁੱਟ ਹੈ। ਸ਼ੌਂਕੀ ਸਰਦਾਰ ਫਿਲਮ ਦੇ ਸੈੱਟ ਤੋਂ ਇੱਕ ਯਾਦ, ਬਹੁਤ ਮੁਸ਼ਕਿਲ ਕੰਮ ਹੈ ਐਕਸ਼ਨ ਵਾਲਾ, ਪਰ ਮੈਂ ਆਪਣੇ ਦਰਸ਼ਕਾਂ ਦੇ ਲਈ ਸਖਤ ਮਿਹਨਤ ਕਰਾਂਗਾ। ਪ੍ਰੇਮਾਨੰਦ ਜੀ ਦੇ ਦਰਬਾਰ ਪਹੁੰਚੇ ਇੰਦਰਜੀਤ ਨਿੱਕੂ, ਗਾਇਆ ਭਜਨ, ਲੋਕਾਂ ਨੇ ਫਿਰ ਤੋਂ ਕੀਤਾ ਟਰੋਲ।
ਪੰਜਾਬੀ ਗਾਇਕ ਇੰਦਰਜੀਤ ਸਿੰਘ ਨਿੱਕੂ ਬੀਤੇ ਦਿਨੀ ਵਰਿੰਦਾਵਨ ਪਹੁੰਚੇ, ਜਿੱਥੇ ਉਹ ਪ੍ਰੇਮਾਨੰਦ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਏ। ਨਿੱਕੂ ਹੱਥ ਜੋੜ ਕੇ ਦਰਬਾਰ ਪਹੁੰਚੇ ਅਤੇ ਸਭ ਤੋਂ ਪਹਿਲਾਂ ਪ੍ਰੇਮਾਨੰਦ ਜੀ ਦਾ ਹਾਲ ਚਾਲ ਪੁੱਛਿਆ। ਇਸ ਦੌਰਾਨ ਨਿੱਕੂ ਨੂੰ ਪ੍ਰੇਮਾਨੰਦ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਂਦੇ ਦੇਖਿਆ ਗਿਆ। ਉਹਨਾਂ ਨੇ ਨਿੱਕੂ ਦਾ ਵੀਡੀਓ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ, ਜੋ ਕਿ ਕਾਫੀ ਵਾਇਰਲ ਹੋ ਰਿਹਾ। ਵੀਡੀਓ ਦੇ ਵਿੱਚ ਨਿੱਕੂ ਹੱਥ ਜੋੜ ਕੇ ਪ੍ਰੇਮਾਨੰਦ ਮਹਾਰਾਜ ਦੇ ਦਰਬਾਰ ਪਹੁੰਚੇ। ਕਰਮਚਾਰੀਆਂ ਨੇ ਨਿੱਕੂ ਨੂੰ ਪ੍ਰੇਮਾਨੰਦ ਮਹਾਰਾਜ ਦੇ ਨਾਲ ਮਿਲਾਇਆ ਤੇ ਉਹਨਾਂ ਨੂੰ ਦੱਸਿਆ ਕਿ ਉਹ ਪੰਜਾਬੀ ਗਾਇਕ ਨੇ ਤੇ ਗਾਣੇ ਗਾਉਂਦੇ ਨੇ, ਜਿਸ ਤੋਂ ਬਾਅਦ ਨਿੱਕੂ ਨੇ ਉਸ ਦੀ ਸਿਹਤਯਾਬੀ ਬਾਰੇ ਪੁੱਛਿਆ। ਨਿੱਕੂ ਨੇ ਕ੍ਰਿਸ਼ਨ ਭਜਨ ਗਾਉਣ ਦੀ ਇੱਛਾ ਪ੍ਰਗਟ ਕੀਤੀ। ਪ੍ਰੇਮਾਨੰਦ ਮਹਾਰਾਜ ਜੀ ਨੇ ਇਹ ਵੀ ਪੁੱਛਿਆ ਕਿ ਉਹ ਕੀ ਗਾਉਣਾ ਚਾਹੇਗਾ, ਜਿਸ ਤੋਂ ਬਾਅਦ ਨਿੱਕੂ ਨੇ ਭਜਨ ਗਾਇਆ, ਸੋਹਣਾ ਜੀ ਮੋਹਣਾ ਮੇਰਾ ਸ਼ਾਮ ਮੈਂ ਵਾਰ ਜਾਵਾਂ। ਹਰ ਕੋਈ ਵਰਿੰਦਾਵਨ ਦੇ ਪ੍ਰੇਮਾਨੰਦ ਜੀ ਮਹਾਰਾਜ ਨੂੰ ਜਾਣਦਾ ਹੈ। ਕਰੋੜਾਂ ਲੋਕ ਸੋਸ਼ਲ ਮੀਡੀਆ ਤੇ ਪ੍ਰੇਮਾਨੰਦ ਮਹਾਰਾਜ ਦਾ ਸਤਸੰਗ ਸੁਣਦੇ ਨੇ ਤੇ ਉਹਨਾਂ ਦੇ ਦਰਸ਼ਨ ਕਰਦੇ ਨੇ। ਅਕਸਰ ਪ੍ਰਸਿੱਧ ਸ਼ਖਸੀਅਤਾਂ ਪ੍ਰੇਮਾਨੰਦ ਮਹਾਰਾਜ ਨੂੰ ਮਿਲਣ ਦੇ ਲਈ ਆਉਂਦੀਆਂ ਨੇ। ਤਾਂ ਉੱਥੇ ਜੇ ਗੱਲ ਕਰੀਏ ਤਾਂ ਇੰਦਰਜੀਤ ਨਿੱਕੂ, ਜਿਨ੍ਹਾਂ ਨੂੰ ਪਹਿਲਾਂ ਭਗਵੇਸ਼ਵਰ ਦਰਬਾਰ ਦੇ ਵਿੱਚ ਟਰੋਲ ਕੀਤਾ ਗਿਆ ਸੀ ਕਿ ਉਹਨਾਂ ਦੇ ਦਰਬਾਰ ਦੇ ਵਿੱਚ ਜਾ ਕੇ ਉਹਨਾਂ ਨੇ ਗੀਤ ਗਾਏ ਸੀ, ਉਸ ਤੋਂ ਬਾਅਦ ਹੁਣ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਪਹੁੰਚ ਰਹੇ ਤਾਂ ਫੈਨਸ ਉਹਨਾਂ ਨੂੰ ਲੈ ਕੇ ਖਾਸੀਆਂ ਟਿੱਪਣੀਆਂ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਈ ਪੰਜਾਬੀ ਅਦਾਕਾਰਾ ਸੋਨੀਆ ਮਾਨ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਈ ਪੰਜਾਬੀ ਅਦਾਕਾਰਾ ਸੋਨੀਆ ਮਾਨ। ਅਦਾਕਾਰ ਸੋਨੀਆ ਮਾਨ ਕਿਸੇ ਪਛਾਣ ਦੀ ਮੁਹਤਾਜ ਨਹੀਂ। ਅਦਾਕਾਰਾ ਆਏ ਦਿਨ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਹਾਲ ਹੀ ਦੇ ਵਿੱਚ ਅਦਾਕਾਰਾ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਸੋਨੀਆ ਮਾਨ ਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋਨੀਆ ਮਾਨ ਨੇ ਫਿਲਮ ਇੰਡਸਟਰੀ ਦੇ ਵਿੱਚ ਆਪਣੀ ਖਾਸ ਪਛਾਣ ਬਣਾਈ ਹੈ ਤੇ ਸਮਾਜਿਕ ਮੁੱਦਿਆਂ ਤੇ ਵੀ ਉਹ ਖੁੱਲ੍ਹ ਕੇ ਬੋਲਦੀ ਨਜ਼ਰ ਆਉਂਦੀ ਹੈ। ਉਹਨਾਂ ਦੀ ਰਾਜਨੀਤੀ 'ਚ ਆਉਣ ਬਾਰੇ ਲੰਬੇ ਸਮੇਂ ਤੋਂ ਚਰਚਾ ਸੀ। ਹੁਣ ਆਖਰਕਾਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪਲੇਟਫਾਰਮ ਤੋਂ ਆਪਣੀ ਰਾਜਨੀਤਿਕ ਪਾਰੀ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਕਿਰਤੀ ਕਿਸਾਨ ਯੂਨੀਅਨ ਦੇ ਆਗੂ ਬਲਦੇਵ ਸਿੰਘ ਜੀ ਦੀ ਧੀ ਅਤੇ ਪੰਜਾਬੀ ਅਦਾਕਾਰਾ ਸੋਨੀਆ ਮਾਨ ਨੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਆਮ ਆਦਮੀ ਪਾਰਟੀ ਨੇ ਉਹਨਾਂ ਦਾ ਸਵਾਗਤ ਵੀ ਕੀਤਾ ਹੈ, ਜਿੱਥੇ ਉਹਨਾਂ ਨੇ ਤਸਵੀਰ ਸ਼ੇਅਰ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਉਹਨਾਂ ਦੇ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਫਲਰ ਪਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਸੋ ਹੁਣ ਅਦਾਕਾਰਾ ਤੋਂ ਸਿਆਸਤਦਾਨ ਬਣ ਚੁੱਕੀ ਹੈ ਸੋਨੀਆ ਮਾਨ।